ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਕਿਸਾਨ ਵੀਰੋ, ਅੱਜ ਇੱਕ ਤੁਹਾਡੇ ਨਾਲ ਜ਼ਰੂਰੀ ਗੱਲ ਕਰਨੀ ਆ। ਜਿਹੜੇ ਲੋਕ ਪੰਜਾਬ ਦੇ ਵਿੱਚ ਆਪਣੇ ਭਰਾ ਮਾਰੂ ਨੀਤੀ ਤੇ ਆਪਣੇ ਹੀ ਲੋਕਾਂ ਤੇ ਧੌਂਸ ਜਮਾਉਂਦੇ ਆ ਤੇ ਝੂਠੇ ਮੁਕਾਬਲੇ ਬਣਾਉਂਦੇ ਆ, ਜਾਂ ਪੰਜਾਬ ਦੇ ਵਿੱਚ ਆਪਣੇ ਧੀਆਂ ਪੁੱਤਰ ਮਰਵਾਉਂਦੇ ਆ, ਜਾਂ ਆਪਣੇ ਸਵਾਰਥ ਵਾਸਤੇ ਨਸ਼ਾ ਵੇਚਦੇ ਆ, ਜਾਂ ਰੱਬ ਤੁਹਾਡਾ ਭਲਾ ਕਰੇ ਵੀ ਵੱਡੇ ਵੱਡੇ ਜਿਹੜੇ ਕਾਰਨਾਮੇ ਆ, ਕਿਉਂਕਿ ਇੱਥੇ ਧੌਂਸ ਦਿਖਾਉਣ ਵਾਸਤੇ ਕਰਦੇ ਆ। ਆਪਾਂ ਅੱਗੇ ਖੁੱਲ੍ਹ ਕੇ ਗੱਲ ਕਰਦੇ ਆ। ਪਹਿਲਾਂ ਤੁਹਾਨੂੰ ਮੈਂ ਉਹਨਾਂ ਦੀ ਔਕਾਤ ਦੱਸਦਾ, ਜਿਨ੍ਹਾਂ ਨੂੰ ਇੱਥੇ ਲੋਕੀ ਜਾ ਕੇ ਬੁੱਕੇ ਦਿੰਦੇ ਆ, ਗੋਡੀਂ ਹੱਥ ਲਾਉਂਦੇ ਆ, ਭਲਾ ਕਿਸੇ ਵੀ ਪਾਰਟੀ ਦੇ ਹੋਣ, ਔਕਾਤ ਸਾਰਿਆਂ ਦੀ ਉੱਥੇ ਏਦਾਂ ਦੀ ਆ। ਪੰਜਾਬ ਦੀ ਜਿਹੜੀ ਅੱਜ ਹਾਲਾਤ ਨੇ ਇਹਨਾਂ ਲੋਕਾਂ ਕਰਕੇ। ਮਾੜਾ ਜਿਹਾ ਤੁਸੀਂ ਦੇਖਿਓ, ਮੈਂ ਤੁਹਾਨੂੰ ਵੀਡੀਓ ਦਿਖਾਣਾ। ਆਹ ਦੇਖਿਓ, ਰਾਜਾ ਵੜਿੰਗ ਆ, ਜਿਹਦੀ ਮਾਂ ਦੀ ਫੋਟੋ ਆਪਦੀ ਲਾ ਕੇ ਤੁਰਦਾ ਹੁੰਦਾ। ਦੇਖ ਲਓ ਚੰਗੀ ਤਰ੍ਹਾਂ। ਆਹ ਇੱਕ ਵਾਰ ਫਿਰ ਮੈਂ ਤੁਹਾਨੂੰ ਦਿਖਾ ਦਿੰਦਾ, ਇੱਕ ਵਾਰ ਤੁਸੀਂ ਫਿਰ ਦੇਖ ਲਓ। ਆਹ ਦੇਖੋ, ਪੰਜਾਬ ਕਾਂਗਰਸ ਪ੍ਰਧਾਨ ਦਾ ਰਾਜਾ ਵੜਿੰਗ ਜਿਹੜਾ ਹੈਗਾ ਹੈ, ਉਹ ਆਪਦੀ ਮਾਤਾ ਦੇ ਪੈਰੀਂ ਹੱਥ ਲਾਉਂਦਾ ਤੇ ਮਾਤਾ ਉਹਦੇ ਵੱਲ ਦੇਖਦੀ ਵੀ ਨਹੀਂ, ਠੁੱਡਾ ਮਾਰ ਕੇ ਚਲੀ ਜਾਂਦੀ ਹੈ। ਤੇ ਪਰ ਉਹਦੇ ਸਿਰ ਤੇ ਪੱਗ ਜਿਹੜੀ ਹੈਗੀ ਆ, ਪੱਗ ਦਸ਼ਮੇਸ਼ ਪਿਤਾ ਦੀ ਆ, ਜਿਹੜਾ ਇਹ ਜਾ ਕੇ ਦਿੱਲੀ ਵਿੱਚ ਰੋਲਦਾ ਪਿਆ। ਕਿਸਾਨ ਵੀਰੋ, ਕਿਸਾਨ ਪੰਜਾਬ ਵਾਸੀਓ, ਅੱਜ ਪੰਜਾਬ ਦੀ ਗੱਲ ਆ, ਸਾਡੇ ਹੱਕਾਂ ਦੀ ਗੱਲ ਆ, ਸਾਡੇ ਲੋਕਾਂ ਦੀ ਗੱਲ ਆ। ਅੱਜ ਜਿਹੜੀ ਤੁਹਾਨੂੰ ਮੈਂ ਹੁਣ ਵੀਡੀਓ ਦਿਖਾ ਕੇ ਹਟਿਆ, ਫਸਟ ਵੇਖੀ ਤੁਸੀਂ, ਉੱਥੇ ਕੋਈ ਵੀ ਪਾਰਟੀ ਦਾ ਬੰਦਾ, ਚਾਹੇ ਕਾਂਗਰਸ ਆ, ਚਾਹੇ ਅਕਾਲੀ ਆ, ਚਾਹੇ ਬੀਜੇਪੀ ਆ, ਚਾਹੇ ਆਮ ਆਦਮੀ ਪਾਰਟੀ ਆ, ਇਹਨਾਂ ਦੀ ਔਕਾਤ ਦਿੱਲੀ ਅੱਗੇ ਆਹੀ ਆ। ਜਦੋਂ ਇਹਨਾਂ ਦੀ ਦਿੱਲੀ ਅੱਗੇ ਔਕਾਤ ਆਹ ਤੇ ਉਹ ਲੋਕ ਦਿੱਲੀ ਦੇ ਪੰਜਾਬ ਦੇ ਲੋਕਾਂ ਵਾਸਤੇ ਉਹਨਾਂ ਦੇ ਦਿਮਾਗ ਦੇ ਵਿੱਚ ਜਿਵੇਂ ਇਹ ਜੁੱਤੀਆਂ ਚੱਟਦੇ ਆ, ਉੱਥੇ ਜਾ ਕੇ ਉਹਨਾਂ ਦੇ ਪੈਰੀਂ ਹੱਥ ਲਾਉਂਦੇ ਆ ਦੋ ਦੋ ਆਨੇ ਬੰਦਿਆਂ ਦੇ, ਤੇ ਉਦਾਂ ਹੀ ਉਹਨਾਂ ਦੀ ਇਮੇਜ ਇੱਕ ਸੈੱਟ ਹੋ ਜਾਂਦੀ ਪੰਜਾਬ ਦੇ ਲੋਕਾਂ ਵਾਸਤੇ ਵੀ ਸ਼ਾਇਦ ਇਹ ਲੋਕ ਇਦਾਂ ਦੇ ਹੀ ਹੋਣਗੇ। ਉੱਥੇ ਸਾਡੀਆਂ ਮਿਸਲਾਂ ਦੇ ਕਿਰਦਾਰ, ਸਾਡੇ ਹਰੀ ਸਿੰਘ ਨਲੂਏ ਵਾਲੇ ਕਿਰਦਾਰ, ਸਾਡੇ ਸ਼ੇਰ ਸਿੰਘ ਵਾਲੇ ਕਿਰਦਾਰ, ਸਾਡੇ ਮਹਾਰਾਜਾ ਰਣਜੀਤ ਸਿੰਘ ਵਾਲੇ ਕਿਰਦਾਰ ਤੇ ਸਾਡੇ ਮਣੀ ਸਿੰਘ, ਸਾਡੇ ਜਾਂਬਾਜ਼ ਸਿੰਘ, ਸਾਡੇ ਵੱਡੇ ਵੱਡੇ ਜਿਹੜੇ ਸ਼ਹੀਦ ਸਿੰਘ ਨੇ, ਬਾਬੇ ਦੀਪ ਸਿੰਘ ਵਰਗੇ ਕਿਰਦਾਰ, ਆਹ ਲੋਕ ਉਹੀ ਪੱਗ ਬੰਨ੍ਹ ਕੇ ਫਿੱਕੇ ਕਰ ਦਿੰਦੇ ਆ। ਇਸ ਕਰਕੇ ਕਿਸਾਨ ਭਰਾਵੋ ਮੇਰਿਓ, ਜਿਹੜੀ ਪੰਜਾਬ ਦੀ ਔਕਾਤ ਆ, ਪੰਜਾਬ ਨੂੰ ਉਹ ਦਿੱਲੀ ਆਪਦੇ ਪੈਰਾਂ ਵਿੱਚ ਸਮਝਦੀ ਹੈ। ਇਸ ਕਰਕੇ ਕਿਉਂਕਿ ਜਿਹੜਾ ਸਾਡੇ ਤੇ ਜ਼ੁਲਮ ਹੁੰਦਾ, ਜ਼ੁਲਮ ਇਹਨਾਂ ਦੀ ਬਦੌਲਤ ਹੁੰਦਾ। ਇਹ ਏਦਾਂ ਦੇ ਦੱਲੇ ਲੋਕ ਨੇ। ਅੱਜ ਮੈਨੂੰ ਵੇਖ ਕੇ ਬਹੁਤ ਗੁੱਸਾ ਆਇਆ ਇਹਨਾਂ ਤੇ। ਏਦਾਂ ਹੀ ਕੇਜਰੀਵਾਲ ਦੇ ਪੈਰੀਂ ਪੈਂਦਾ ਭਗਵੰਤ ਮਾਨ, ਏਦਾਂ ਹੀ ਸਾਡਾ ਜਾਖੜ ਜਾ ਕੇ ਪੈਰੀਂ ਪੈਂਦਾ।
ਕਿ ਪੰਜਾਬ ਦੀ ਇੱਜ਼ਤ ਦਿੱਲੀ ਦੇ ਪੈਰਾਂ 'ਚ ਵਿੱਚ ਪੈ ਕੇ ਹੀ ਮਿਲਣੀ ਆ? ਇਹਨਾਂ ਦੀ ਔਕਾਤ ਨਹੀਂ ਹੈਗੀ ਉਹਨਾਂ ਦੀ ਅੱਖ 'ਚ ਵਿੱਚ ਅੱਖ ਪਾ ਕੇ ਗੱਲ ਕਰਨ ਦੀ ਯਾਰ। ਅਸੀਂ ਆਪਦੇ ਹੱਕਾਂ ਦੀ ਗੱਲ ਕਰਨੀ, ਆਪਦੇ ਸਟੇਟ ਦੀ ਕਰਨੀ, ਇਹ ਇੱਕ ਨਿੱਕੇ ਨਿੱਕੇ ਅਹੁਦਿਆਂ ਵਾਸਤੇ ਜੁੱਤੀਆਂ ਚੱਕਦੇ ਫਿਰਦੇ ਯਾਰ, ਹੱਦ ਹੋ ਗਈ ਆ। ਤੇ ਜੇ ਭਾਈ ਅੰਮ੍ਰਿਤਪਾਲ ਨੇ ਅੱਖ 'ਚ ਅੱਖ ਪਾ ਕੇ ਗੱਲ ਕੀਤੀ ਤੇ ਫਿਰ ਇਹਨਾਂ ਚੀਕਾਂ ਕਿੱਦਾਂ ਨਿਕਲਦੀਆਂ ਸੀ, ਹਾਏ ਭਾਈ ਅੰਮ੍ਰਿਤਪਾਲ, ਹਾਏ ਭਾਈ ਅੰਮ੍ਰਿਤਪਾਲ। ਗੱਲ ਏਦਾਂ ਹੈ ਵੀ ਪੰਜਾਬ ਦੇ ਹਾਲਾਤ, ਪੰਜਾਬ ਦੀ ਧਰਤੀ, ਪੰਜਾਬ ਦੀ ਮਿੱਟੀ, ਪੰਜਾਬ ਦੇ ਲੋਕ, ਪੰਜਾਬ ਦੇ ਬਲੱਡ ਦੇ ਵਿੱਚ ਜਿਹੜੀ ਸਾਡੀ ਮੀਨਿੰਗ 1980 ਤੋਂ ਇਹਨਾਂ ਨੇ ਪੱਗ ਰੋਲੀ, ਜਦੋਂ ਦੇ ਸੰਤਾਂ ਦੀ 84 ਦੇ ਵਿੱਚ ਸ਼ਹੀਦੀ ਹੋ ਗਈ, ਉਦੋਂ ਬਾਅਦ ਪੰਜਾਬ ਦੇ ਵਿੱਚ ਕੋਈ ਜੰਮਿਆ ਹੀ ਨਹੀਂ ਅੱਖ 'ਚ ਅੱਖ ਪਾਉਣ ਵਾਲਾ। ਤੇ ਉਦੋਂ ਬਾਅਦ ਜਿਹੜੀ ਹੈਗੀ ਸੀ ਦਿੱਲੀ 'ਚ ਅੰਦੋਲਨ ਖੜ੍ਹਾ ਜਿਹੜਾ ਕੀਤਾ ਕਿਸਾਨਾਂ ਨੇ, ਉਹਨਾਂ ਨੇ ਦੱਸਿਆ ਵੀ ਪੰਜਾਬ ਦੇ ਲੋਕ ਇਦਾਂ ਅੱਖ 'ਚ ਅੱਖ ਪਾ ਕੇ ਆਪਣੇ ਹੱਕ ਮੰਗਦੇ ਆ। ਤੇ ਆਹ ਲੋਕ ਜਾ ਕੇ ਸਾਡੀਆਂ ਬਦਨਾਮੀਆਂ ਕਰਕੇ ਆਪਣੇ ਛੋਟੇ-ਮੋਟੇ ਸਵਾਰਥਾਂ ਵਾਸਤੇ ਉਹਨਾਂ ਦੇ ਪੈਰਾਂ ਵਿੱਚ ਡਿੱਗਦੇ। ਉਹਨਾਂ ਨੂੰ ਇਹੀ ਲੱਗਦਾ ਵੀ ਇਹ ਸਾਰੇ ਪੰਜਾਬ ਦੇ ਜਿਹੜੇ ਪੱਗਾਂ ਵਾਲੇ ਲੋਕ ਹੀ ਇਦਾਂ ਦੇ। ਦੋਸਤੋ, ਮੈਂ ਤਾਂ ਨਾ ਪੰਜਾਬ ਦਾ ਭਲਾ ਜਿਹੜਾ ਦਿੱਲੀ ਤੋਂ ਚੱਲਦਾ ਕੋਈ ਨਹੀਂ ਕਰ ਸਕਦਾ, ਜਿਹਦੀ ਆਪਦੀ ਔਕਾਤ ਹੀ ਹੈ ਨਹੀਂ, ਜਿਹਦੀ ਆਪਦਾ ਵਜੂਦ ਹੀ ਹੈ ਨਹੀਂ, ਜਿਹਦੀਆਂ ਲੱਤਾਂ ਦੇ ਵਿੱਚ ਭਾਰ ਹੀ ਹੈ ਨਹੀਂ, ਤੇ ਜਿਹਦੀ ਧੌਣ ਦੇ ਵਿੱਚ ਜਿਹੜਾ ਹੈਗਾ ਸਰੀਆ ਹੈ ਨਹੀਂ, ਜਾਂ ਜਿਹਦੀ ਧੌਣ ਦੇ ਵਿੱਚ ਕੋਈ ਏਦਾਂ ਦੀ ਰੀੜ੍ਹ ਦੀ ਹੱਡੀ ਹੈ ਨਹੀਂ ਜਿਹੜਾ ਖੜ੍ਹ ਕੇ ਗੱਲ ਕਰ ਸਕਦਾ ਜਿਵੇਂ ਖਹਿਰਾ ਕਰਦਾ। ਅੱਜ ਜੁੱਤੀਆਂ ਪਾਲਿਸ਼ ਕਰਕੇ ਜਿਹਨੇ ਵਜ਼ੀਰੀਆਂ ਲਈਆਂ ਜਾਂ ਜੁੱਤੀਆਂ ਪਾਲਿਸ਼ ਕਰਕੇ ਟਿਕਟਾਂ ਲਈਆਂ ਜਾਂ ਜੁੱਤੀਆਂ ਪਾਲਿਸ਼ ਕਰਕੇ ਅਹੁਦੇ ਲਏ, ਉਹ ਪੰਜਾਬ ਦੀ ਕਿੰਨਾ ਕੁ ਸਵਾਰ ਦੂਗਾ? ਉਹ ਪੰਜਾਬ ਦੀ ਭਲਾ ਉਹਨਾਂ ਦੀ ਪਾਰਟੀ ਦੀ ਸਰਕਾਰ ਹਿੰਦੁਸਤਾਨ 'ਚ ਬਣ ਜਾਏ ਤੇ ਉਹ ਪੰਜਾਬ ਵਾਸਤੇ ਕੋਈ ਇੱਕ ਵੀ ਅਹੁਦਾ, ਇੱਕ ਵੀ ਕੰਮ ਕਰਵਾ ਸਕਦਾ? ਨਹੀਂ ਕਰਵਾ ਸਕਦਾ। ਸਾਨੂੰ ਇੱਥੇ ਸੋਚਣ ਦੀ ਲੋੜ ਆ। ਸਾਨੂੰ ਉਹ ਕਿਰਦਾਰ ਪੈਦਾ ਕਰਨੇ ਪੈਣੇ ਆ, ਸਾਨੂੰ ਉਹ ਲੋਕ ਪੈਦਾ ਕਰਨੇ ਪੈਣੇ ਆ ਜਿਹੜੇ ਸੈਂਟਰ ਦੀ ਅੱਖ ਦੇ ਵਿੱਚ ਅੱਖ ਪਾ ਕੇ ਪੰਜਾਬ ਦੀ ਗੱਲ ਕਰ ਸਕਣ। ਭਲਾ ਸਾਡਾ ਹਿੰਦੂ ਤਬਕਾ ਹੈ, ਭਲਾ ਸਾਡਾ ਮੁਸਲਮ ਪੰਜਾਬ ਦਾ ਹੈ, ਭਲਾ ਸਾਡਾ ਈਸਾਈ ਪੰਜਾਬ ਦਾ, ਭਲਾ ਸਾਡਾ ਸਿੱਖ ਪੰਜਾਬ ਦਾ, ਚਾਰੇ ਪੰਜੇ ਕੌਮਾਂ, ਭਲਾ ਸਾਡਾ ਮਜ਼ਹਬੀ ਸਿੱਖ ਆ, ਸਾਡਾ ਕੋਈ ਮਜ਼ਦੂਰ ਭਰਾ ਜੋ ਕੋਈ ਵੀ ਆ, ਜਿਹੜਾ ਪੰਜਾਬ ਦਾ ਹੈ, ਉਹਦੇ ਕੋਲ ਏਦਾਂ ਦੇ ਹੌਸਲਾ ਹੋਣਾ ਚਾਹੀਦਾ। ਤੇ ਦਿੱਲੀ ਨਾਲ ਜਦੋਂ ਸਾਡੀ ਗੱਲ ਚੱਲਦੀ, ਅਸੀਂ ਪੰਜਾਬ ਦੀ ਗੱਲ ਰੱਖਣੀ, ਅਸੀਂ ਅੱਖ ਦੇ ਵਿੱਚ ਅੱਖ ਪਾ ਕੇ ਗੱਲ ਕਰਨੀ, ਨਾ ਕਿ ਜਿਵੇਂ ਆਹ ਰਾਜਾ ਵੜਿੰਗ ਅੱਜ ਉਹਨਾਂ ਦੇ ਪੈਰਾਂ ਦੇ ਵਿੱਚ ਪੈ ਕੇ, ਉਹਨਾਂ ਦੀ ਜੁੱਤੀਆਂ ਚੱਟ ਕੇ, ਉਹਨੇ ਜਿਹਨੂੰ ਇਹ ਮਾਂ ਬਣਾ ਕੇ ਉਹਦੀ ਟੀ-ਸ਼ਰਟ ਪਾਈ ਫਿਰਦਾ, ਜਿਹਦੇ ਵਾਸਤੇ ਪੰਜਾਬ ਦੇ ਵਿੱਚ ਕੱਲ੍ਹ ਪਰਸੋਂ ਜਿਹੜਾ ਬਿਆਨ ਦਿੱਤਾ ਇਹਨੇ ਅੱਗ ਲਾਉਣ ਵਾਲਾ, ਜਿਹੜਾ ਇਹਨੇ ਬਿਆਨ ਦਿੱਤਾ ਇਹ ਪੰਜਾਬ ਦੇ ਲੋਕ ਖਾਲਿਸਤਾਨ ਨਾਲ ਨੇ ਜਾਂ ਪੰਜਾਬ ਦੇ ਲੋਕ ਹਿੰਦੁਸਤਾਨ ਨਾਲ ਨੇ। ਇਲੈਕਸ਼ਨ ਜਿਹੜਾ ਹੈਗਾ ਵੀ ਹਿੰਦੁਸਤਾਨ ਦੇ ਸੰਵਿਧਾਨ ਦੇ ਥੱਲੇ ਹੋ ਰਿਹਾ, ਵੋਟਾਂ ਹਿੰਦੁਸਤਾਨ ਦੇ ਸੰਵਿਧਾਨ ਦੇ ਮਾਤਹਿਤ ਪੈ ਰਹੀਆਂ ਨੇ। ਇਹ ਉਸੇ ਕਾਨੂੰਨ ਦੇ ਮਾਤਹਿਤ ਹੀ ਜਿਹੜੇ ਹੈਗੇ ਨੇ ਹਰੇਕ ਪੰਜਾਬ ਦਾ ਬਾਸ਼ਿੰਦਾ ਜਿਹੜਾ ਲੜ ਰਿਹਾ ਇਲੈਕਸ਼ਨ, ਉਹ ਉਸੇ ਕਾਨੂੰਨ ਦੇ ਤਹਿਤ ਪੈ ਰਿਹਾ। ਤੇ ਫਿਰ ਐਡੇ ਵੱਡਾ ਬਿਆਨ ਜਿਹੜਾ ਹੈਗਾ ਸੀ ਪੰਜਾਬ ਨੂੰ ਅੱਗ, ਕਿਉਂਕਿ ਇਹਨਾਂ ਕੋਲ ਤਾਂ ਸਿਕਿਉਰਟੀਆਂ, ਜ਼ੈਡ ਸਿਕਿਉਰਟੀਆਂ, ਇਹਨਾਂ ਤੋਂ ਕਿਸੇ ਨੇ ਪੁੱਛਣਾ ਨਹੀਂ।
ਜੇ ਅੱਗ ਲੱਗੀ ਤੇ ਨੁਕਸਾਨ ਸਾਡੇ ਧੀਆਂ ਪੁੱਤਰਾਂ ਦਾ ਹੋਣਾ। ਇਸ ਕਰਕੇ ਦੋਸਤੋ, ਸੋਚਣ ਦੀ ਲੋੜ ਆ। ਜਿਹੜੇ ਦਿੱਲੀ ਦੇ ਗੁਲਾਮ ਨੇ, ਜਿਹੜੇ ਪੰਜਾਬ ਦੀ ਗੱਲ ਨਹੀਂ ਕਰ ਸਕਦੇ, ਜਿਨ੍ਹਾਂ ਨੇ ਸਾਨੂੰ ਵੇਚਿਆ, ਅੱਜ ਉਹਨਾਂ ਨੂੰ ਨਕਾਰਨ ਦੀ ਲੋੜ ਆ। ਚਾਹੇ ਆਮ ਆਦਮੀ ਪਾਰਟੀ ਆ, ਚਾਹੇ ਕਾਂਗਰਸ ਪਾਰਟੀ ਆ, ਚਾਹੇ ਬੀਜੇਪੀ ਪਾਰਟੀ ਆ, ਚਾਹੇ ਅਕਾਲੀ ਦਲ ਆ, ਇਹ ਸਾਰੇ ਦਿੱਲੀ ਦੇ ਦਲਾਲ ਨੇ, ਦਿੱਲੀ ਦੇ ਦੱਲੇ ਨੇ। ਇਹਨਾਂ ਦੀਆਂ ਦੋਨਾਂ ਧਿਰਾਂ ਦੀਆਂ ਸਹਿਮਤੀਆਂ ਕਰਕੇ ਅੱਜ ਤੱਕ ਜਿਹੜਾ ਹੈਗਾ, ਰੱਬ ਤੁਹਾਡਾ ਭਲਾ ਕਰੇ, ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਇਹਨਾਂ ਚਾਰਾਂ ਪੰਜਾਂ ਪਾਰਟੀਆਂ ਦੀ ਸਹਿਮਤੀ ਕਰਕੇ ਨਹੀਂ ਹੋਏ, ਨਹੀਂ ਤਾਂ ਇਹ ਸ਼੍ਰੋਮਣੀ ਕਮੇਟੀ ਦੇ ਇਲੈਕਸ਼ਨ ਹੋਣੇ ਚਾਹੀਦੇ ਸੀਗੇ। ਇਹਨਾਂ ਨੂੰ ਸਾਰੀਆਂ ਪਾਰਟੀਆਂ ਨੂੰ ਇਹ ਪਤਾ ਵੀ ਜੇ ਸੁਖਬੀਰ ਸਿੰਘ ਬਾਦਲ ਦੇ, ਕਿਉਂਕਿ ਸੁਖਬੀਰ ਸਿੰਘ ਬਾਦਲ ਵੀ ਦਿੱਲੀ ਦਾ ਦਲਾਲ ਆ, ਵੱਡਾ ਦਲਾਲ ਆ, ਦਿੱਲੀ ਦੇ ਕਹਿਣ ਤੇ ਉਹ ਨਿੱਕੀਆਂ ਨਿੱਕੀਆਂ ਪੋਸਟਾਂ ਵਾਸਤੇ, ਨਿੱਕੀਆਂ ਨਿੱਕੀਆਂ ਅਹੁਦਿਆਂ ਵਾਸਤੇ ਪੰਜਾਬ ਵੇਚ ਸਕਦਾ। ਉਹਨਾਂ ਨੂੰ ਇਦਾਂ ਦੇ ਲੋਕ ਚਾਹੀਦੇ ਆ। ਜੇ ਸ਼੍ਰੋਮਣੀ ਕਮੇਟੀ ਕਿਸੇ ਸਕੀਰਤ ਬੰਦੇ ਕੋਲ, ਪੰਜਾਬ ਦੇ ਕਿਸੇ ਉਸ ਮਹਾਨ ਸ਼ਖਸ ਕੋਲ ਆ ਜਾਂਦੀ ਆ, ਜਿਹੜਾ ਸਾਡਾ ਜਿਵੇਂ ਜਗਤਾਰ ਸਿੰਘ ਹਵਾਰਾ ਜਥੇਦਾਰ ਇਹ ਅਕਾਲ ਤਖਤ ਦਾ, ਜੇ ਉਹ ਅਕਾਲ ਤਖਤ ਦਾ ਜਥੇਦਾਰ ਬਾਹਰ ਆਉਂਦਾ, ਜੇ ਉਹ ਫੈਸਲੇ ਕਰਦਾ, ਤੇ ਇਹਨਾਂ ਲੋਕਾਂ ਦੇ ਵਜੂਦ ਹਿੱਲ ਸਕਦੇ ਆ। ਤੇ ਇਸ ਕਰਕੇ ਹੁਣ ਜ਼ੋਰ ਲੱਗਾ ਖੜਾ ਇਹਨਾਂ ਦਾ ਵੀ ਕਿਸੇ ਨਾ ਕਿਸੇ, ਦਿੱਲੀ ਦਾ ਵੀ ਜ਼ੋਰ ਲੱਗਾ ਖੜਾ, ਸਾਨੂੰ ਜੁੱਤੀਆਂ ਚੱਟਣ ਵਾਲੇ ਗੁਲਾਮ ਪੰਜਾਬ ਦੇ ਚਾਹੀਦੇ ਨੇ। ਅਸੀਂ ਉਹਨਾਂ ਦੀ ਜ਼ਮੀਨਾਂ ਖੋਹੀਏ, ਕੁਛ ਕਰਨਾ, ਅਸੀਂ ਉਹਨਾਂ ਨੂੰ ਜੁੱਤੀਆਂ ਮਾਰੀਏ, ਕੁਛ ਕਰਨਾ, ਅਸੀਂ ਉਹਨਾਂ ਤੇ ਕਰਜ਼ਾ ਚੜ੍ਹਿਆ ਹੋਇਆ, ਅਸੀਂ ਜਿਹੜਾ ਇੱਥੋਂ ਲੁੱਟ ਖਸੁੱਟ ਕਰ ਰਹੇ ਹਾਂ ਉਹਨਾਂ ਦੀਆਂ ਫਸਲਾਂ ਦੀ, ਪਰ ਉਹ ਫਸਲਾਂ ਦੇ ਭਾਅ ਨਾ ਮੰਗ ਸਕਣ, ਸਿਰਫ ਇੱਕ ਕਾਗਜ਼ੀ ਬਿਆਨਾਂ ਤੇ। ਅੱਜ ਤੁਸੀਂ ਕਾਂਗਰਸ ਸਰਕਾਰ ਆਪਾਂ ਬੜਾ ਚਿਰ ਦੇਖੀ ਏ, ਬਣਾ ਦਿਓ। ਇਹ ਜੇ ਤੁਹਾਡੀ ਇੱਕ ਵੀ ਗੱਲ ਕਰ ਜਾਣ ਤੇ ਮੈਨੂੰ ਨੀਵੀਂ ਥਾਂ ਪਾ ਦਿਓ। ਅਕਾਲੀ ਅੱਜ ਬੰਦੀ ਸਿੰਘਾਂ ਦੀ ਗੱਲ ਕਰੀ ਜਾਂਦੇ ਨੇ। ਅੱਜ ਅਕਾਲੀ, ਰੱਬ ਤੁਹਾਡਾ ਭਲਾ, ਸੁਖਬੀਰ ਬਾਦਲ ਦਿੱਲੀ ਦਾ ਦਲਾਲ ਜਿਹੜਾ ਅੱਜ ਗੱਲ ਕਰਦਾ ਪਿਆ, ਰੱਬ ਤੁਹਾਡਾ ਭਲਾ ਕਰੇ, ਵੀ ਧਰਮੀ ਫੌਜੀਆਂ ਦੇ ਅਸੀਂ ਪਰਿਵਾਰ ਨੂੰ ਟਿਕਟ ਦਿੱਤੀ ਆ। ਤੇ ਜਦੋਂ ਉਹਨਾਂ ਲੋਕਾਂ ਨੂੰ ਤੁਸੀਂ ਜੁੱਤੀਆਂ ਮਾਰਦੇ ਰਹੇ ਜੇ, ਉਦੋਂ ਕਿੱਥੇ ਸੀ? ਜਿਨ੍ਹਾਂ ਲੋਕਾਂ ਨੇ, ਜਿਹੜੇ ਅਫਸਰਾਂ ਨੇ ਕਾਤਲ ਕੀਤੇ ਸਾਡੀਆਂ ਧੀਆਂ ਭੈਣਾਂ ਦੀਆਂ, ਪੱਤਾਂ ਲੁੱਟੀਆਂ, ਗੁਪਤ ਅੰਗਾਂ ਦੇ ਵਿੱਚ ਮਿਰਚਾਂ ਪਾਈਆਂ, ਤੁਸੀਂ ਉਹਨਾਂ ਨੂੰ ਵਜ਼ੀਰੀਆਂ ਦਿੱਤੀਆਂ, ਉਦੋਂ ਤੁਸੀਂ ਕਿੱਥੇ? ਉਦੋਂ ਤੁਹਾਡੇ ਪੰਥ ਦੇ ਮੁਤਾਬਕ ਤੁਹਾਡਾ ਜਿਹੜਾ ਅੰਦਰ ਦਾ ਬਲੱਡ, ਕਿਉਂਕਿ ਤੁਹਾਡਾ ਬਲੱਡ ਹੈ ਹੀ ਗੰਗੂ ਹੋਰਾਂ ਵਾਲਾ, ਤੁਹਾਡਾ ਬਲੱਡ ਹੈ ਹੀ ਜਿਹੜਾ ਹੈਗਾ ਪੰਜਾਬ ਦੇ ਦੋਸ਼ੀਆਂ ਵਾਲਾ। ਤੁਸੀਂ ਹਮੇਸ਼ਾ ਪੰਜਾਬ ਦੀ ਪਿੱਠ 'ਚ ਛੁਰਾ ਮਾਰਿਆ। ਅੱਜ ਆਹ ਵੀਡੀਓ ਦੇਖ ਕੇ ਬੜਾ ਦੁੱਖ ਲੱਗਾ। ਜਿਹੜਾ ਕੋਈ ਇਹਨੂੰ ਆਪਦਾ ਭਰਾ ਦੇ ਕਦੀ ਇਹਨੇ ਇੱਥੇ ਪੰਜਾਬ ਦੇ ਵਿੱਚ ਸ਼ਾਇਦ ਇਹਨੂੰ ਪੁੱਛ ਕੇ ਦੇਖਿਓ, ਕਿਤੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੇ ਗੋਡੀਂ ਹੱਥ ਲਾਇਆ? ਇਹਨੂੰ ਪੁੱਛ ਕੇ ਦੇਖਿਓ, ਕਿਤੇ ਅਕਾਲ ਤਖਤ ਦੇ ਹੈੱਡ ਗ੍ਰੰਥੀ ਦੇ ਗੋਡੀਂ ਹੱਥ ਲਾਇਆ? ਕਿਤੇ ਆਪ ਤੋਂ ਵੱਡਾ ਇਹਨਾਂ ਦੇ ਕੋਈ ਆਗੂ ਹੁੰਦਾ, ਉਹਦੇ ਪੈਰੀਂ ਹੱਥ ਲਾਏ ਇਹਨਾਂ ਨੇ?
ਇੱਥੇ ਤੇ ਟਸਰਬਾਜ਼ੀਆਂ ਤੇ ਉੱਥੇ ਦੁੱਕੀ ਦੁੱਕੀ ਬੰਦਿਆਂ ਦੇ ਪੈਰੀਂ ਹੱਥ ਲਾ ਕੇ ਇਹ ਆਪਣੀਆਂ ਵਜ਼ੀਰੀਆਂ ਭਾਲਦੇ ਆ। ਪੰਜਾਬ ਦੇ ਲੋਕੋ, ਇਹਨਾਂ ਤੋਂ ਕੁਝ ਨਹੀਂ ਮਿਲਣਾ। ਇਹਨਾਂ ਨੂੰ ਇਸ ਵਾਰ 2027 ਦੇ ਵਿੱਚੋਂ ਚੱਲਦੇ ਕਰੋ। ਆਪਣੀ ਆਪਦੀ ਪੰਜਾਬ ਦੀ ਕੋਈ ਸਰਕਾਰ ਬਣਾਓ, ਜਿਹੜੇ ਸਾਡੇ ਕਿਸਾਨੀ ਮੁੱਦੇ ਹੱਲ ਕਰ ਸਕਣ, ਜਿਹੜੇ ਸਾਡੇ ਗਰੀਬਾਂ ਦੇ ਮੁੱਦੇ ਹੱਲ ਕਰ ਸਕਣ, ਜਿਹੜੇ ਸਾਡੇ ਧਰਮ ਦੇ ਨਾਂ ਤੇ ਜਿਹੜੇ ਸਾਨੂੰ ਪਾੜੇ ਪਾ ਰਹੇ ਉਹਨਾਂ ਨੂੰ ਮਿਟਾ ਸਕਣ। ਇੰਨੀਆਂ ਬੇਨਤੀਆਂ ਕਰਨੀਆਂ ਸੀ। ਅੱਜ ਵੀਡੀਓ ਦੇਖ ਕੇ ਦੁੱਖ ਲੱਗਾ, ਮੈਂ ਇਸ ਕਰਕੇ ਲਾਈਵ ਹੋਇਆ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।